ਪੰਜਾਬ ਦੇ ਵਿੱਚ DAP ਖਾਦ ਦੀ ਸਪਲਾਈ ਦੇ ਵਿੱਚ ਕਮੀ ਆਈ ਹੈ। ਕੇਂਦਰ ਸਰਕਾਰ ਨੇ DAP ਦੀ ਸਪਲਾਈ ਜਿਹੜੀ ਹੈ ਦਰਅਸਲ ਘਟਾ ਦਿੱਤੀ ਹੈ। ਪੰਜਾਬ ਦੇ ਕਿਸਾਨਾਂ ਦੇ ਉੱਤੇ DAP ਖਾਦ ਦਾ ਸੰਕਟ ਮੰਡਰਾ ਰਿਹਾ ਹੈ। ਕਿਸਾਨਾਂ ਨੂੰ ਇਸ ਸੀਜ਼ਨ ਦੇ ਵਿੱਚ ਜਿਹੜਾ ਉਹ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜਾਬ ਦੇ ਵਿੱਚ DAP ਖਾਦ ਦੀ ਸਪਲਾਈ ਉਸ ਦੇ ਵਿੱਚ ਕਮੀ ਦਰਜ ਹੋਈ ਹੈ। ਕੇਂਦਰ ਸਰਕਾਰ ਨੇ DAP ਦੀ ਸਪਲਾਈ ਜਿਹੜੀ ਹੈ ਘਟਾ ਦਿੱਤੀ ਹੈ। ਪੰਜਾਬ ਦੇ ਕਿਸਾਨਾਂ ਤੇ DAP ਖਾਦ ਦਾ ਸੰਕਟ ਮੰਡਰਾ ਰਿਹਾ ਹੈ। ਕਿਸਾਨਾਂ ਨੂੰ ਇਸ ਸੀਜ਼ਨ ਦੇ ਵਿੱਚ 5.5 ਲੱਖ ਟਨ ਜਿਹੜਾ ਹੈ ਉਹ ਖਾਦ ਦੀ ਜ਼ਰੂਰਤ ਹੈ, ਲੇਕਿਨ ਹੁਣ ਤੱਕ ਜੋ ਕਰੀਬ 1.5 ਲੱਖ ਟਨ DAP ਖਾਦ ਹੀ ਮਿਲ ਪਾਈ ਹੈ। ਅਜਿਹੇ ਦੇ ਵਿੱਚ ਸੰਕਟ ਜ਼ਿਆਦਾ ਵੱਡਾ ਨਜ਼ਰ ਆ ਰਿਹਾ ਹੈ। ਕੇਂਦਰ ਦੀ ਤਰਫੋਂ ਐਲੋਕੇਸ਼ਨ ਤੋਂ ਘੱਟ ਖਾਦ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਯਾਨੀ ਜਿਸ ਅਮਾਉਂਟ ਦੇ ਵਿੱਚ ਐਲੋਕੇਟ ਕੀਤੀ ਜਾਣੀ ਸੀ ਪੰਜਾਬ ਸੂਬੇ ਨੂੰ, ਉਸ ਹਿਸਾਬ ਦੇ ਨਾਲ ਜਿਹੜੀ ਐਲੋਕੇਸ਼ਨ ਨਹੀਂ ਹੋ ਪਾ ਰਹੀ। ਕਣਕ ਦੀ ਬਿਜਾਈ ਸਮੇਂ ਦੇ ਉੱਤੇ ਜਿਹੜਾ ਉਸੇ ਸਮੇਂ ਦੇ ਉੱਤੇ ਇਸ ਦੀ ਅਸਰ ਦੇਖਣ ਨੂੰ ਮਿਲ ਸਕਦਾ ਹੈ। DAP ਦੀ ਜੋ ਜਿਸ ਤਰੀਕੇ ਦੇ ਨਾਲ ਕਮੀ ਆ ਰਹੀ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨਾਂ ਨੂੰ ਹਾਲਾਂਕਿ ਭਰੋਸਾ ਦਿੱਤਾ ਹੈ, ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਖੇਤੀਬਾੜੀ ਮੰਤਰੀ ਇਸ ਦਾ ਭਰੋਸਾ ਦੇ ਰਹੇ ਨੇ। ਉਹ ਵੀ ਕਹਿ ਰਹੇ ਨੇ ਕਿ ਲੋੜੀਂਦੀ ਸਪਲਾਈ ਯਕੀਨੀ ਬਣਾਉਣ ਦੇ ਲਈ ਸੂਬਾ ਸਰਕਾਰ ਆਪਣੇ ਪੱਧਰ ਦੇ ਉੱਤੇ ਹਰ ਯਤਨ ਕਰ ਰਹੀ ਹੈ ਕਿ ਕਿਸਾਨਾਂ ਨੂੰ ਇਸ ਦੀ ਕਮੀ ਮਹਿਸੂਸ ਨਾ ਹੋਏ। ਬੇਸ਼ੱਕ ਉਸ ਦੇ ਲਈ ਕੇਂਦਰ ਸਰਕਾਰ ਨੂੰ ਸਪੈਸ਼ਲ ਜਾ ਕੇ ਜਿਹੜਾ ਹੈ ਉਹ ਅਪੀਲ ਕੀਤੀ ਜਾਣ ਦੀ ਗੱਲ ਹੋਏ ਜਾਂ ਫਿਰ ਸੂਬਾ ਪੱਧਰੀ ਆਪਣੇ ਪੱਧਰ ਦੇ ਉੱਤੇ ਹੀ ਇਸ ਤਰੀਕੇ ਖਾਦ ਦੀ ਜਿਹੜੀ ਹੈ ਸਪਲਾਈ ਕਿਸਾਨਾਂ ਦੇ ਲਈ ਉਪਲਬਧ ਕਰਵਾਏ, ਤਾਂ ਕਿਸਾਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੀ ਤਰਫੋਂ ਕਿਸਾਨਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ DAP ਖਾਦ ਦੀ ਸਪਲਾਈ ਦੀ ਕਮੀ ਔਰ ਕੇਂਦਰ ਸਰਕਾਰ ਨੇ DAP ਦੀ ਜਿਸ ਤਰੀਕੇ ਦੇ ਨਾਲ ਐਲੋਕੇਸ਼ਨ ਹੋਣੀ ਹੈ ਉਸ ਦੇ ਵਿੱਚ ਕਿਉਂਕਿ ਕਮੀ ਕੀਤੀ ਹੈ, ਗਿਰਾਵਟ ਉਸ ਦੀ ਵਿੱਚ ਆਈ ਹੈ, ਜਿਸ ਤੋਂ ਬਾਅਦ ਹੁਣ ਸੰਕਟ ਗਹਿਰਾਂਦਾ ਹੋਇਆ ਪੰਜਾਬ ਦੇ ਕਿਸਾਨਾਂ ਦੇ ਉੱਤੇ। ਪੰਜਾਬ ਦੇ ਵਿੱਚ DAP ਖਾਦ ਦੀ ਸਪਲਾਈ ਦੇ ਵਿੱਚ ਕਮੀ, ਜਿਸ ਤੋਂ ਬਾਅਦ ਹਾਲਾਂਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਉਹਨਾਂ ਦੀ ਤਰਫੋਂ ਜ਼ਰੂਰ ਕਿਸਾਨਾਂ ਨੂੰ ਭਰੋਸਾ ਦਿੱਤਾ ਗਿਆ ਹੈ, ਭਰੋਸੇ ਦੇ ਵਿੱਚ ਲਿਆ ਗਿਆ ਹੈ ਕਿ ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਸੂਬਾ ਸਰਕਾਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਔਰ ਕਿਸਾਨਾਂ ਨੂੰ ਇਹ ਸਮੱਸਿਆ ਦਰਪੇਸ਼ ਨਹੀਂ ਆਉਣ ਦਿੱਤੀ ਜਾਏਗੀ। ਸੂਬਾ ਸਰਕਾਰ ਆਪਣੇ ਪੱਧਰ ਦੇ ਉੱਤੇ ਵੀ ਕੋਸ਼ਿਸ਼ ਕਰੇਗੀ ਕਿ ਮੁਹੱਈਆ DAP ਖਾਦ ਕਿਸਾਨਾਂ ਨੂੰ ਕਰਵਾਈ ਜਾਏ ਔਰ ਨਾਲ ਹੀ ਕੇਂਦਰ ਨੂੰ ਵੀ ਅਪੀਲ ਸਰਕਾਰ ਕਰੇਗੀ ਔਰ ਹਰ ਬਣਦੀ ਮਦਦ ਜਿਹੜੀ ਹੈ ਉਹ ਸੂਬਾ ਸਰਕਾਰ, ਖਾਸ ਤੌਰ ਉੱਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਭਰੋਸਾ ਦਿਵਾ ਰਹੇ ਨੇ ਕਿਸਾਨਾਂ ਨੂੰ। ਤਾਂ 5.5 ਲੱਖ ਟਨ ਖਾਦ ਦੀ ਜ਼ਰੂਰਤ ਪੈਂਦੀ ਹੈ, ਲੇਕਿਨ 1.5 ਲੱਖ ਟਨ DAP ਖਾਦ ਹੀ ਹਾਲ ਤੱਕ ਮਿਲ ਸਕੀ ਹੈ। ਬੀਜੇਪੀ ਆਗੂ ਸਾਡੇ ਨਾਲ ਹਰਜੀਤ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਵੱਡਾ ਸੰਕਟ ਜਿਹੜਾ ਹੈ ਉਹ ਕਿਸਾਨੀ ਦੇ ਉੱਤੇ, ਕਿਸਾਨਾਂ ਦੇ ਉੱਤੇ, ਔਰ ਜਿਸ ਤਰੀਕੇ ਦੇ ਨਾਲ ਖਾਦ ਦੀ DAP ਦੀ ਜ਼ਰੂਰਤ ਸੀ ਉਸ ਹਿਸਾਬ ਦੇ ਨਾਲ ਐਲੋਕੇਸ਼ਨ ਨਹੀਂ ਹੋ ਪਾ ਰਹੀ, ਕੀ ਕਾਰਨ ਹੈ, ਕੀ ਵਜ੍ਹਾ ਹੈ?
ਦੇਖੋ, ਅਸੀਂ ਤਾਂ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਬਾਦਲ ਸਾਹਿਬ ਦੇ ਟਾਈਮ ਵੀ ਅਕਾਲੀ ਸਰਕਾਰ ਸੀ, ਇਹ ਪਹਿਲਾਂ ਹੀ ਕਰਨੀਆਂ ਪੈਂਦੀਆਂ ਨੇ ਔਰ ਪਹਿਲਾਂ ਹੀ ਐਲੋਕੇਸ਼ਨ ਕਰਾਉਣੀ ਪੈਂਦੀ ਹੈ। ਸਰਕਾਰੀ ਅਧਿਕਾਰੀਆਂ ਦਾ ਔਰ ਸਰਕਾਰ ਦਾ ਕੰਮ ਹੁੰਦਾ, ਜਿਹੜਾ ਮਿਨਿਸਟਰ ਹੁੰਦੇ ਆ, ਉਹ ਜੇ ਚੀਫ ਮਿਨਿਸਟਰ ਜਾਂ ਮਿਨਿਸਟਰ ਪਰਫਾਰਮ ਨਾ ਕਰ ਪਾਉਣ ਤਾਂ ਉਹਦੇ ਚ ਅਸੀਂ ਕੀ ਕਰ ਸਕਦੇ ਹਾਂ?
ਮਤਲਬ ਅਣਗਹਿਲੀ ਕਹਿ ਰਹੇ ਹੋ?
ਤੇ ਪੰਜਾਬ ਨੇ ਹਾਂਜੀ,
ਅਣਗਹਿਲੀ ਕਹਿ ਰਹੇ ਹੋ ਕਿ ਸੂਬਾ ਸਰਕਾਰ ਦੇ ਜਿਹਨਾਂ ਅਧਿਕਾਰੀਆਂ ਦੀ ਡਿਊਟੀ?
ਹਾਂ ਬਿਲਕੁਲ ਬਿਲਕੁਲ ਅਣਗਹਿਲੀ ਹੈ, ਅਣਗਹਿਲੀ ਹੈ। ਉਹ ਤਾਂ ਕੇਜਰੀਵਾਲ ਜੀ ਦੇ ਅੱਗੇ ਪਿੱਛੇ ਤੁਰੇ ਫਿਰਦੇ ਆ, ਉਹ ਕੋਈ ਆਪਦੀ ਡਿਊਟੀ ਤੋਂ ਪਰਫਾਰਮ ਕਰਦੇ ਹੀ ਨਹੀਂ ਹੈਗੇ। ਜੋ ਇਹਨਾਂ ਦੀ ਜ਼ਿੰਮੇਵਾਰੀ ਆ ਪੰਜਾਬ ਦੇ ਲੋਕਾਂ ਨੇ ਦਿੱਤੀ ਆ, ਉਹ ਨਹੀਂ ਪੂਰੀ ਕਰਦੇ।
ਜੀ।
ਇਹ ਤਾਂ ਪਹਿਲਾਂ ਹੀ ਸੀ, ਇਹਨਾਂ ਨੇ ਕਿਹਾ ਸੀ ਨਹੀਂ ਸਾਡੇ ਕੋਲ ਤਾਂ ਜਿਹੜੀ DAP ਆ ਉਹ ਤਾਂ ਸਾਡੇ ਕੋਲ ਜ਼ਰੂਰਤ ਤੋਂ ਜ਼ਿਆਦਾ, ਸਾਨੂੰ ਚਾਹੀਦੀ ਨਹੀਂ ਹੈ। ਪਹਿਲਾਂ ਤਾਂ ਆ ਕਹਿੰਦੇ ਸੀ, ਹੁਣ ਇਸ ਤਰ੍ਹਾਂ ਕਹਿ ਰਹੇ ਆ, ਇਹ ਕਮੀ ਆਉਣੀ ਸੀ। ਤਾਂ ਇਸ ਕਰਕੇ ਇਹਨਾਂ ਨੂੰ ਇਹ ਪਹਿਲਾਂ ਹੀ ਹੁਣ ਜਿਵੇਂ ਫਸਲਾਂ ਅੱਗੇ ਚੱਕਣੀਆਂ ਨੇ ਤੇ ਅੱਜ ਉਹਦੇ ਅਰੇਂਜਮੈਂਟ, ਉਹਦੀ ਐਲੋਕੇਸ਼ਨ ਪੈਸੇ ਦੀ, ਹਰ ਚੀਜ਼ ਦੀ ਉਹ ਚਾਹੀਦੀ ਹੈ।
ਜੀ, ਅਸੀਂ ਸਮਝ ਰਹੇ ਗਰੇਵਾਲ ਸਾਹਿਬ ਤੁਸੀਂ ਕੀ ਕਹਿ ਰਹੇ ਹੋ, ਲੇਕਿਨ ਹੁਣ ਮੌਜੂਦਾ ਜੋ ਸਥਿਤੀ ਆਣ ਪਈ ਹੈ, ਇਸ ਦਾ ਸੋਲੂਸ਼ਨ ਹੱਲ ਕੀ ਹੈ?
ਇਹਦਾ ਹੱਲ ਕੀ ਹੋਣਾ? ਇਹਦਾ ਹੱਲ ਤਾਂ ਹੁਣ ਜਿੱਥੋਂ ਜਿੱਥੋਂ ਵੀ ਹੋ ਸਕਦੀ ਹੈ ਪ੍ਰੋਕਿਉਰਮੈਂਟ ਉਹ ਕਰਨੀ ਚਾਹੀਦੀ ਹੈ, ਉੱਥੋਂ ਲੈਣਾ ਚਾਹੀਦਾ ਕੇਂਦਰ ਸਰਕਾਰ ਤੋਂ ਹੀ।
ਨਹੀਂ, ਹੁਣ ਕਹਿਣ ਦਾ ਭਾਵ ਸਵਾਲ ਇਹ ਸੀ ਕਿ ਸੂਬਾ ਸਰਕਾਰ ਨੂੰ ਆਪਣੇ ਪੱਧਰ ਤੇ ਹੀ ਕਰਨਾ ਪਏਗਾ ਜਾਂ ਅਪੀਲ ਅਗਰ ਕੇਂਦਰ ਨੂੰ ਕੀਤੀ ਜਾਏ ਤਾਂ ਕੇਂਦਰ?
ਨਹੀਂ, ਕੇਂਦਰ ਸਰਕਾਰ ਮਦਦ ਕਰੇਗੀ, ਕਿਉਂ ਨਹੀਂ ਕਰੇਗੀ, ਪਰ ਇਹ ਪਹਿਲਾਂ ਕਰਾਉਣਾ ਹੁੰਦਾ ਜੀ, ਇਹ ਇੰਨੀ ਦੇਰ ਬਾਅਦ ਨਹੀਂ ਕਰਨਾ ਹੁੰਦਾ।
ਜੀ, ਠੀਕ ਹੈ।
ਇਹ ਕੇਂਦਰ ਸਰਕਾਰ, ਪੰਜਾਬ ਸਰਕਾਰ ਜਿਹੜੀ ਹੈ ਨਾ, ਇਹ ਪੰਜਾਬ ਸਰਕਾਰ ਦੀ ਕਮੀ ਆ, ਉਹਦੀ ਐਫੀਸ਼ੀਐਂਸੀ ਦੀ ਕਮੀ ਆ, ਉਹਦੇ ਤੇ ਪ੍ਰਸ਼ਨ ਚਿੰਨ੍ਹ ਆ।
ਜੀ। ਠੀਕ ਹੈ।
ਇਹ ਹਮੇਸ਼ਾ ਹੀ ਜਦੋਂ ਫਸਲ ਚੱਕਣੀ ਆ ਉਦੋਂ ਵੀ ਆਹੀ ਰੌਲਾ, ਜਦੋਂ ਕੋਈ ਗੱਲ ਹੋਰ ਹੋਣੀ ਆ ਉਦੋਂ ਵੀ ਇਹੀ ਰੌਲਾ। ਇਹ ਪੰਜਾਬ ਸਰਕਾਰ ਨੂੰ ਸਮਝਣਾ ਚਾਹੀਦਾ।
ਲੇਕਿਨ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਤੇ ਵੀ ਅਗਰ ਅਸੀਂ ਗਰੇਵਾਲ ਸਾਹਿਬ ਦੇਖੀਏ ਤਾਂ ਅਜਿਹੀ ਦਿੱਕਤਾਂ ਪਹਿਲਾਂ ਨਹੀਂ ਸੀ, ਲੇਕਿਨ ਇਸ ਵਾਰ ਜਿਸ ਤਰੀਕੇ ਆ ਗਈ ਹੈ, ਹੁਣ ਸਿੱਧੇ ਤੌਰ ਦੇ ਉੱਤੇ ਕਿਸਾਨ ਪਿਸਣਗੇ।
ਉਹਦੇ 'ਚ ਕੀ ਹੋ ਸਕਦਾ ਜੀ? ਉਹ ਜਦੋਂ ਇਹੋ ਜਿਹੀਆਂ ਸਰਕਾਰਾਂ ਲੈ ਕੇ ਆਉਂਗੇ ਤਾਂ ਪਿਸਣਗੇ ਹੀ ਨਾ। ਹਾਂ, ਉਹ ਤਾਂ ਬਦਲਾਅ ਚਾਹੀਦਾ ਸੀ, ਰੰਗਲਾ ਪੰਜਾਬ ਬਣਾ ਰਹੇ ਆ, ਉਹਦੇ 'ਚ ਕੀ ਕਰ ਸਕਦੇ ਆ?
ਲੇਕਿਨ ਐਲਾਨ ਤਾਂ ਬਹੁਤ ਸਰਕਾਰ ਕਰ ਰਹੀ ਹੈ, ਖਾਸ ਤੌਰ ਦੇ ਉੱਤੇ ਹੁਣ ਜੋ ਮਾਲਵਾ ਨਹਿਰ ਵੀ ਕੱਢੀ ਜਾਣੀ ਹੈ, ਉਹ ਵੀ ਸਰਕਾਰ ਦੀ ਇਹੀ ਦਲੀਲ ਕਿ ਕਿਸਾਨਾਂ ਨੂੰ ਆਰਥਿਕ ਪੱਖੋਂ ਖੁਸ਼ਹਾਲ ਕਰਨਾ ਹੈ, ਰੰਗਲਾ ਪੰਜਾਬ ਬਣਾਉਣਾ ਹੈ।
ਹਾਂ ਤਾਂ ਬਣਾਵੇ, ਅਸੀਂ ਕਦੋਂ ਕਹਿੰਦੇ ਆ? ਅਸੀਂ ਤਾਂ ਸਹਿਯੋਗੀ ਆ। ਰੰਗਲਾ ਪੰਜਾਬ ਬਣਾਉਣਗੇ ਤਾਂ ਪੰਜਾਬ ਦਾ ਨੁਕਸਾਨ ਕਰ ਰਹੇ ਆ। ਖੂਨੀ ਪੰਜਾਬ ਬਣਾਤਾ, ਹਰ ਰੋਜ਼ ਕਤਲੋਗਾਰਤ ਹੋ ਰਹੀ ਆ, ਹਰ ਰੋਜ਼ ਗੈਂਗਸਟਰ ਫਿਰੌਤੀਆਂ ਲੈ ਰਹੇ ਨੇ। ਇਹ ਤਾਂ ਹਾਲਤ ਕਰਤੀ ਇਹਨਾਂ ਨੇ।
ਗਰੇਵਾਲ ਸਾਹਿਬ, ਤੁਸੀਂ ਬਣੇ ਰਹਿਣਾ ਸਾਡੇ ਨਾਲ। ਆਮ ਆਦਮੀ ਪਾਰਟੀ ਤੋਂ ਬੁਲਾਰੇ ਬੱਬੀ ਬਾਦਲ ਜੁੜੇ ਨੇ। ਬਾਦਲ ਸਾਹਿਬ, ਇਹ ਜੋ ਇਸ ਵੇਲੇ DAP ਖਾਦ ਦਾ ਸੰਕਟ ਕਿਸਾਨਾਂ ਦੇ ਉੱਤੇ ਮੰਡਰਾ ਰਿਹਾ ਹੈ, ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਸੂਬਾ ਸਰਕਾਰ ਦੀ ਅਣਗਹਿਲੀ ਹੈ।
ਮੈਡਮ, ਦੁੱਖ ਦੀ ਗੱਲ ਤਾਂ ਇਹ ਹੈ ਕਿ ਗਰੇਵਾਲ ਸਾਹਿਬ ਜਾਣਦੇ ਹੈ ਕਿ ਸੂਬਾ ਸਰਕਾਰ ਦੀ ਅਣਗਹਿਲੀ ਨਹੀਂ ਹੈਗੀ। ਅਸੀਂ ਆਪਣੇ ਐਗਰੀਕਲਚਰ ਮਿਨਿਸਟਰ ਨੂੰ ਭੇਜਿਆ, ਅਸੀਂ ਆਪਣੇ ਸੀਨੀਅਰ ਮੋਸਟ ਜਿਹੜੇ ਸਾਡੇ ਆਈਏਐਸ ਅਫਸਰ ਹੈ ਕੈਪ ਸਿਨਹਾ, ਬਕਾਇਦਾ ਜਾ ਕੇ ਮੀਟਿੰਗ ਕਰਕੇ ਆਏ ਔਰ ਉਹਨਾਂ ਨੇ ਕਿਹਾ, ਇਹ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਜੀ ਨੇ ਗੱਲ ਕਹੀ ਹੈ ਕਿ ਸਿਨਹਾ ਸਾਹਿਬ ਨੂੰ DAP ਵਾਸਤੇ ਭੇਜਿਆ ਸੀ ਔਰ ਕੇਂਦਰ ਨੇ ਸ਼ੁਰੂਆਤ ਕਰ ਦਿੱਤੀ ਹੈ, ਮਤਲਬ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਡਿਲੀਵਰੀ ਸ਼ੁਰੂ ਕਰ ਦਾਂਗੇ। ਦੇਖੋ, ਹੁਣ ਜੇ ਤੁਸੀਂ ਇਹ ਚਾਹੁੰਦੇ ਆ ਕਿ ਅਸੀਂ ਤਾਂ ਪੈਸੇ ਦੇ ਕੇ ਖਰੀਦਨੇ ਆ, ਅਸੀਂ ਕੋਈ ਫ੍ਰੀ ਥੋੜਾ ਲੈਂਦੇ ਆ।
ਜੀ
ਅਸੀਂ ਤਾਂ ਕਹਿੰਦੇ ਆ ਸਾਡੇ ਕਿਸਾਨਾਂ ਨੂੰ ਮੁਹੱਈਆ ਤਾਂ ਹੋ ਜੇ, ਨਹੀਂ ਅਸੀਂ ਇੰਟਰਨੈਸ਼ਨਲ ਮਾਰਕੀਟ ਚੋਂ ਲਵਾਂਗੇ, ਫਿਰ ਅਸੀਂ ਤਾਂ ਟੈਂਡਰ ਫਲੋਟ ਕਰ ਦਾਂਗੇ, DAP ਹੋ ਜੂਗੀ। ਸਾਨੂੰ ਤਾਂ ਬਸ ਇਹ ਹੈ ਵੀ ਫਿਰ ਇਹ ਜਿਹੜੀਆਂ ਇਹਨਾਂ ਦੀਆਂ ਫੈਕਟਰੀਆਂ ਲੱਗੀਆਂ ਕੇਂਦਰ ਦੀਆਂ, ਫਿਰ ਉਹ ਨਾ ਕੱਲ ਨੂੰ ਕਹਿਣ ਵੀ ਉਹ ਜੀ ਬੰਦ ਪਈਆਂ, ਉਹਦੀ DAP ਨਹੀਂ ਵਿਕਦੀ।
ਇਹਨਾਂ ਨੂੰ ਇਸ ਤਰ੍ਹਾਂ ਸਬਸਿਡੀ ਜਿਹੜੀ ਆ ਕੇਂਦਰ ਦੀ ਤਰਫੋਂ ਮਿਲਦੀ ਆ, ਔਰ ਇਹ ਬੱਬੀ ਬਾਦਲ ਜੀ ਨੂੰ ਮੈਂ ਦੱਸ ਦਿੰਦਾ ਇਹ ਔਰ ਉਸ ਤੋਂ ਬਾਅਦ ਕੇਂਦਰ ਹਰ ਚੀਜ਼ ਦਾ ਧਿਆਨ ਵੀ ਰੱਖਦਾ ਤੇ ਸਹਿਯੋਗ ਵੀ ਕਰਦਾ। ਇਸ ਤਰ੍ਹਾਂ ਦੀ ਗੱਲਬਾਤ ਮੈਂ ਸਮਝਦਾ ਬੱਬੀ ਬਾਦਲ ਜੀ ਪੂਰੀ ਜਾਣਕਾਰੀ ਲੈ ਲੈਣ, ਕੇਂਦਰ ਦੀ ਕੋਈ ਦਿੱਕਤ ਨਹੀਂ। ਰੈਕ ਅਲਾਟ ਕਰਵਾਉਣੇ ਪੈਂਦੇ ਆ, ਉਹ ਆਉਂਦੇ ਆ, ਰੇਲਵੇ ਨਾਲ ਵੀ ਗੱਲ ਕਰਨੀ ਪੈਂਦੀ ਆ। ਖਾਲੀ ਭਾਰਤ ਸਰਕਾਰ ਦੀਆਂ ਫੈਕਟਰੀਆਂ ਨੇ ਉਹ ਆਮ ਇਹ ਪੰਜਾਬ ਸਰਕਾਰ ਦੀਆਂ ਫੈਕਟਰੀਆਂ ਨਹੀਂ ਆ ਜਿਹੜੀ ਇਹ ਕਹਿੰਦੇ ਆ, ਔਰ ਵਿਦੇਸ਼ ਤੋਂ ਵੀ ਆਉਂਦੀ ਹੈ ਜੇ ਖਾਦ ਦੀ ਕੋਈ ਕਿੱਲਤ ਹੋ ਜਾਂਦੀ ਆ। ਪਰ ਇਹ ਤਾਂ ਪਹਿਲਾਂ ਹੀ 6 ਮਹੀਨੇ ਪਹਿਲਾਂ ਅਰੇਂਜਮੈਂਟ ਕਰਨਾ ਹੁੰਦਾ ਅਗਲੇ ਸਾਲ ਦਾ, ਠੀਕ ਹੈ ਨਾ
ਬਾਦਲ ਸਾਹਿਬ
ਮੈਡਮ, ਦੇਖੋ, ਗੱਲ ਇਹ ਹੈ ਕਿ ਅਸੀਂ ਇੱਕ ਫੈਡਰਲ ਕੰਟਰੀ ਹੈ, ਅਸੀਂ ਇੱਕ ਡੋਰ ਨਾਲ ਬੰਨੇ ਹੋਏ ਹਾਂ ਕੇਂਦਰ ਸਰਕਾਰ ਨਾਲ, ਔਰ ਜਿਵੇਂ ਕਿ ਗਰੇਵਾਲ ਸਾਹਿਬ ਦੱਸ ਰਹੇ ਸੀ, ਸਾਡੀਆਂ ਸਕੀਮਾਂ ਵਗੈਰਾ ਸਾਰਾ ਕੁਝ ਸਾਨੂੰ ਨਿਰਭਰ ਹੋਣਾ ਪੈਂਦਾ ਇਹਨਾਂ ਤੇ।
ਜੀ ਜੀ
ਸੋ ਅਸੀਂ ਆਪਣੀ ਜ਼ਰੂਰਤ ਇਹਨਾਂ ਤੱਕ ਬਾਖੂਬੀ ਪਹੁੰਚਾਈ ਹੋਈ ਹੈ ਔਰ ਇਹ ਵੀ ਜਾਣਦੇ ਹੈ ਕਿ ਜਦੋਂ ਕਣਕ ਦੀ ਆਪਾਂ ਬਿਜਾਈ ਕਰਦੇ ਹਾਂ ਤਾਂ ਹਰ ਇੱਕ ਕਿਸਾਨ ਨੂੰ DAP ਦਾ ਘੱਟੋ ਘੱਟ 1-2 ਗੱਟੇ ਇੱਕ ਕਿੱਲੇ ਵਿੱਚ ਪਾਉਣੇ ਪੈਂਦੇ ਹੈ।
ਜੀ
ਸੋ ਉਹ ਤਾਂ ਜੇ ਮਤਲਬ ਆਪਾਂ DAP ਹੀ ਨਹੀਂ ਦੇਵਾਂਗੇ ਤਾਂ ਕਣਕ ਦੀ ਬਿਜਾਈ ਲੇਟ ਹੋ ਜੂਗੀ, ਔਰ ਕਣਕ ਦੀ ਬਿਜਾਈ ਲੇਟ ਹੁੰਦੀ ਹੈ ਤਾਂ 100 ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ। ਸਾਡਾ ਜਿਹੜਾ ਅੰਨ ਭੰਡਾਰ ਹੈ ਉਹਦੇ 'ਚ ਵੀ ਘੱਟੋ ਘੱਟ 30 ਤੋਂ 35% ਅੱਜ ਵੀ ਪੰਜਾਬ ਕਣਕ ਮੁਹੱਈਆ ਕਰਾਉਂਦਾ ਹੈ, ਜਿਹੜੀ ਫਿਰ ਮੋਦੀ ਜੀ ਫ੍ਰੀ ਵੰਡਦੇ ਨੇ, ਮਤਲਬ 80 ਕਰੋੜ ਪਰਿਵਾਰਾਂ ਨੂੰ ਫ੍ਰੀ ਰਾਸ਼ਨ ਦੇ ਤੌਰ ਤੇ ਉਹ ਕਣਕ ਵੰਡੀ ਜਾਂਦੀ ਹੈ।
ਜੀ
ਸੋ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਹਾਂ ਜੇ ਮਿਲ ਕੇ ਆਪਾਂ ਚੱਲੀਏ ਤਾਂ ਪੰਜਾਬ ਦੇ ਕਿਸਾਨ ਨੂੰ ਦਿੱਕਤ ਨਾ ਆਵੇ।
ਪਰ ਹੁਣ ਕਿਸਾਨਾਂ ਦਾ ਕਸੂਰ, ਬਾਦਲ ਸਾਹਿਬ ਇਹਦਾ ਵੀ ਜਵਾਬ ਦਿਓ ਕਿ ਕਿਸਾਨ ਹੁਣ ਕੀ ਕਰਨ, ਕਿੱਥੇ ਜਾਣ?
ਬਈ। ਮਿਲ ਕੇ
ਤੁਸੀਂ ਕੇਂਦਰ ਕਹਿ ਰਹੇ ਹੋ ਕਿ ਠੀਕ ਹੈ ਧੱਕਾ ਕਰ ਜਾਂਦੀ ਹੈ, ਔਰ ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਨਹੀਂ ਤੁਹਾਡੀ ਅਣਗਹਿਲੀ, ਕਿਸਾਨ ਕੀ ਕਰਨ?
ਨਹੀਂ, ਇਹਦੇ ਚ
ਕਿਸਾਨਾਂ ਨੂੰ ਤਾਂ ਮੈਮ ਮੁਹੱਈਆ ਕਰਾਵਾਂਗੇ।
ਕੇਂਦਰ ਇਹਦੇ ਚ ਕਿਉਂ ਧੱਕਾ ਕਰੇਗਾ?
ਹੂੰ ਹੂੰ
ਕੇਂਦਰ ਕਿਉਂ ਧੱਕਾ ਕਰੇਗਾ ਜੀ?
ਕਿਸਾਨਾਂ ਨੂੰ ਤਾਂ ਮੁਹੱਈਆ ਕਰਾਵਾਂਗੇ।
ਜੀ ਗਰੇਵਾਲ ਸਾਹਿਬ ਜੀ।
ਕੇਂਦਰ ਨੂੰ ਸਮੇਂ ਤੇ ਦੱਸ ਕੇ ਸਾਰੇ ਅਰੇਂਜਮੈਂਟ ਕਰਾਉਣੇ ਹੁੰਦੇ ਆ, ਇਹਨਾਂ ਦੇ ਆਫੀਸਰਾਂ ਨੇ ਕਰਾਉਣੇ ਆ, ਇਹਨਾਂ ਦੇ ਕੈਬਨਿਟ ਮਿਨਿਸਟਰ ਜਿਹੜੇ ਭੇਜੇ ਨੇ, ਜਿਹੜੀ ਜ਼ਿੰਮੇਵਾਰੀ।
ਲੇਕਿਨ ਬਾਦਲ ਸਾਹਿਬ ਮੰਨ ਨਹੀਂ ਨਾ ਰਹੇ ਗਰੇਵਾਲ ਸਾਹਿਬ, ਬਾਦਲ ਸਾਹਿਬ ਮੰਨ ਨਹੀਂ ਰਹੇ, ਉਹ ਕਹਿ ਰਹੇ ਸਾਡੇ ਐਂਡ ਤੋਂ ਸਾਰੀਆਂ ਚੀਜ਼ਾਂ ਕਲੀਅਰ ਨੇ।
ਹਾਂਜੀ, ਉਹ ਨਹੀਂ, ਉਹ ਨਾ ਮੰਨਣ, ਪਰ ਜਿਹੜੀ ਗੱਲ ਆ, ਸੱਚਾਈ ਆ, ਉਹ ਸਾਹਮਣੇ ਆ ਜਾਣੀ ਹੈ, ਤੁਸੀਂ ਦੇਖ ਲਿਓ, ਉਹ ਸਾਹਮਣੇ ਆਊਗੀ। ਮੈਂ ਕੋਈ ਐਦਾਂ ਹੀ ਇਲਜ਼ਾਮ ਨਹੀਂ ਲਗਾਉਂਦਾ, ਨਾ ਮੇਰੀ ਇਹ ਆਦਤ ਆ। ਮੈਂ ਜਿਹੜੀ ਸੱਚਾਈ ਆ ਉਹ ਦੱਸੀ ਆ ਤੁਹਾਨੂੰ, ਔਰ ਇਹਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤੇ ਇਹ ਪਹਿਲਾਂ ਸਮੇਂ ਤੋਂ ਪਹਿਲਾਂ ਅਰੇਂਜਮੈਂਟ ਕਰਨੇ ਹੁੰਦੇ ਆ, ਔਰ ਕਿੰਨੀ ਸਪਲਾਈ ਐਂਡ ਡਿਮਾਂਡ ਜਿਹੜੀ ਆ ਉਸ ਦੇ ਉੱਪਰ ਕੰਮ ਕਰਨਾ ਹੁੰਦਾ ਸਰਕਾਰਾਂ ਨੇ, ਤੇ ਕਿੰਨੀ ਜ਼ਰੂਰਤ ਹੈਗੀ ਆ, ਕਿੰਨਾ ਅਰੇਂਜਮੈਂਟ ਅਸੀਂ ਪਹਿਲਾਂ ਕਰ ਲਿਆ ਔਰ ਕਿੰਨਾ ਹੋਰ ਕਰਨਾ, ਉਹ ਸਮੇਂ ਤੋਂ ਪਹਿਲਾਂ ਕਰਨਾ ਹੁੰਦਾ ਜੀ। ਇਹ ਮੌਕੇ ਤੇ ਆਈ
ਬਾਦਲ ਸਾਹਿਬ, ਗਰੇਵਾਲ ਸਾਹਿਬ ਆਪਣੀ ਗੱਲ ਤੇ ਖੜੇ ਨੇ ਹੁਣ ਬਤੌਰ, ਕਿਉਂਕਿ ਸਰਕਾਰ ਚੋਂ ਜ਼ਿੰਮੇਵਾਰੀ ਵਾਕਈ ਲੈਣੀ ਪਏਗੀ ਕਿ ਇਹ ਹਰ ਵਾਰ ਨਹੀਂ ਚੱਲੇਗਾ ਕਿ ਕੇਂਦਰ ਦੇ ਪਾਲੇ 'ਚ ਗੇਂਦ
ਨਹੀਂ ਉਹਦੇ। ਚਲੋ
ਤੇ ਮੈਡਮ, ਸਭ ਤੋਂ
ਸਿੱਟ ਦਿੱਤੀ ਜਾਏ। ਕਿਸਾਨ ਕੀ ਕਰਨ?
ਪਹਿਲਾਂ ਤਾਂ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਦੇਖੋ, ਗੱਲ ਇਹ ਹੈ, ਪੰਜਾਬ ਦੀ ਜ਼ਿੰਮੇਵਾਰੀ ਲੋਕਾਂ ਨੇ 92 MLA ਸਾਨੂੰ ਦੇ ਕੇ ਸਾਡੇ ਹੱਥ ਦਿੱਤੀ ਹੈ।
ਜੀ ਜੀ
ਅਸੀਂ ਇਹਦੇ ਵਿੱਚੋਂ ਭੱਜਦੇ ਨਹੀਂ ਗੇ, ਲੇਕਿਨ ਅਸੀਂ ਇੱਕ ਦੋ ਸਵਾਲ ਮੈਂ ਪੁੱਛਣਾ ਹੈ ਕਿ ਮਤਲਬ ਭਾਜਪਾ ਜਿਵੇਂ ਭੋਲਾਪਨ ਦੀ ਇਹ ਐਕਟਿੰਗ ਕਰਦੇ ਹੈ, ਭੋਲੇ ਬਣਦੇ ਹੈ, ਹਰ ਸਾਲ ਹੀ DAP ਦੀ ਇਹਨਾਂ ਦੇ ਜਿਹੜੇ ਕੇਂਦਰ ਦੇ ਅਫਸਰ ਬੈਠੇ ਹੈ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੰਨੀ ਡਿਮਾਂਡ ਹੁੰਦੀ ਹੈ DAP ਦੀ ਔਰ ਹਰ ਸਾਲ ਹੀ ਹੁੰਦੀ ਹੈ।
ਜੀ
ਔਰ ਕੱਲਾ ਪੰਜਾਬ ਨਹੀਂ, ਪੰਜਾਬ ਵਿੱਚ ਵੀ, ਹਰਿਆਣਾ ਵਿੱਚ ਵੀ ਹਰ ਸਾਲ ਡਿਮਾਂਡ ਬਕਾਇਦਾ DAP ਦੀ ਹੁੰਦੀ ਹੈ।
ਇਹ
ਔਰ ਫਿਰ ਦੁੱਖ ਦੀ ਗੱਲ ਇਹ ਵੀ ਮੈਂ ਤੁਹਾਨੂੰ ਅੱਜ ਇੱਥੇ ਡਿਬੇਟ ਤੇ ਦੱਸ ਦਿੰਦਾ ਕਿ ਬਹੁਤ ਇਹੋ ਜਿਹੀਆਂ ਹੁੰਦੀਆਂ ਕਿ DAP IFFCO ਦੀ ਵੀ ਆਉਂਦੀ ਹੈ ਤੇ DAP ਫਿਰ ਇੱਕ ਦੋ ਹੋਰ ਇਹਨਾਂ ਦੀਆਂ ਕੇਂਦਰ ਦੀਆਂ ਹੈਗੀਆਂ, ਕ੍ਰਿਬਕੋ ਕੇ ਹੋਰ, ਉਹ ਮਤਲਬ ਸਾਨੂੰ ਅਸੀਂ ਇਫਕੋ ਦੀ ਖਾਦ ਪ੍ਰੈਫਰ ਕਰਦੇ ਆ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ, ਲੇਕਿਨ ਸਾਨੂੰ ਉਹਦੇ ਵਿੱਚ ਵੀ ਮਤਰੇਈ ਮਾਂ ਵਾਲਾ ਸਲੂਕ ਇਹ ਕਰਦੇ ਨੇ।
ਠੀਕ ਹੈ। ਜੀ
ਇਹ ਸਾਨੂੰ ਇਫਕੋ ਦੀ ਖਾਦ ਨਹੀਂ ਦਿੰਦੇ। ਇਹ ਕਹਿੰਦੇ ਆ ਕਿ ਐਂ ਕਰੋ, 30% ਇਫਕੋ ਲੈ ਲਓ, 40% ਤੁਹਾਨੂੰ ਦੂਜੀ ਚੱਕਣੀ ਪਊਗੀ। ਔਰ ਉਹ ਕਿਸਾਨ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਸਹਿਕਾਰੀ ਸਭਾਵਾਂ, ਉਹਨਾਂ ਦੇ ਵਿੱਚੋਂ ਕਿਸਾਨਾਂ ਨੂੰ ਮਜਬੂਰੀ ਚੱਕਣੀ ਪੈਂਦੀ ਹੈ। ਸੋ ਪੰਜਾਬ ਨਾਲ ਤਾਂ ਸ਼ੁਰੂ ਤੋਂ ਹੀ ਇਹ ਧੱਕਾ ਕਰਦੇ ਨੇ, ਧੱਕਾ ਕਰਦੇ ਆਏ ਨੇ ਔਰ ਕਰ ਵੀ ਰਹੇ ਨੇ।
ਦੱਸੋ,
ਸੋ ਬੇਨਤੀ ਇਹ ਹੈ ਕਿ ਇਹ ਹੁਣ ਮੈਂ ਤੁਹਾਨੂੰ ਦੱਸਤਾ ਕਿ ਅਸੀਂ ਆਪਣੇ ਤੌਰ ਤੇ ਅਸੀਂ ਦੁਬਾਰਾ ਸਾਡੇ ਐਗਰੀਕਲਚਰ ਮਿਨਿਸਟਰ ਜਾ ਰਹੇ ਨੇ ਔਰ ਕੱਲਾ ਇਹੀ ਮੁੱਦਾ ਨਹੀਂ, ਜਿਹੜਾ ਪੈਡੀ ਦੀ ਲਿਫਟਿੰਗ ਦਾ ਮੁੱਦਾ ਹੈ ਉਹ ਵੀ ਜੁੜਿਆ ਹੋਇਆ ਮੁੱਦਾ ਹੈ, ਜਿਹੜਾ ਸਾਡੇ ਗੋਦਾਊਨ ਖਾਲੀ ਨਹੀਂ
ਜੀ ਜੀ
ਬਹੁਤ
ਕਰ ਰਹੇ ਇਹ, ਉਹ ਵੀ ਬਹੁਤ ਸੰਗੀਨ ਔਰ ਸੀਰੀਅਸ ਮੁੱਦਾ ਹੈ, ਉਹਦੇ ਲਈ ਵੀ ਅਸੀਂ ਭੇਜਣਾ ਹੀ ਭੇਜਣਾ ਹੈ।
ਠੀਕ ਹੈ ਬਾਦਲ ਸਾਹਿਬ।
ਜੀ ਗਰੇਵਾਲ ਸਾਹਿਬ, ਬਹੁਤ ਥੋੜੇ ਸ਼ਬਦਾਂ 'ਚ।
ਮੈਡਮ, ਗੱਲ ਸੁਣੋ, ਇਫਕੋ ਜਾਂ ਕ੍ਰਿਭਕੋ ਦਾ ਤਾਂ ਮਤਲਬ ਹੀ ਨਹੀਂ, ਇਹਨਾਂ ਕੋਲ ਤਾਂ ਖਾਦ ਹੀ ਨਹੀਂ ਹੈ, ਅਵੇਲੇਬਿਲਟੀ ਨਹੀਂ ਹੈ, ਇਹਨਾਂ ਨੇ ਅਰੇਂਜ ਹੀ ਨਹੀਂ ਕਰਵਾਈ, ਕਿਸੇ ਦੀ ਵੀ ਕਰਵਾ ਦਿੰਦੇ ਕਿਸਾਨਾਂ ਨੂੰ। ਇਹ ਜਿਹੜੀ ਗੱਲ ਆ, ਆਪਣੀ ਗਲਤੀ ਨੂੰ ਮੰਨਣਾ ਚਾਹੀਦਾ। ਇਹ ਪਹਿਲਾਂ ਅਰੇਂਜਮੈਂਟ ਕਰਨੇ ਚਾਹੀਦੇ ਆ ਔਰ ਸਪਲਾਈ ਐਂਡ ਡਿਮਾਂਡ the idea ਹੋਣਾ ਚਾਹੀਦਾ। ਹਰ ਸਾਲ ਇਹਦਾ ਫਰਕ ਪੈ ਜਾਂਦਾ, ਕਿੰਨੀ ਬੀਜੀ ਜਾਣੀ ਆ, ਕਿੰਨੀ ਘੱਟ ਹੋਣੀ ਆ, ਕਿੰਨੀ ਵੱਧ ਹੋਣੀ ਆ। ਇਹ ਗਵਰਨਮੈਂਟ ਇੱਕ ਇੱਕ ਚੀਜ਼ ਦਾ ਅਰੇਂਜਮੈਂਟ ਕਰਕੇ ਰੱਖਦੇ ਆ। ਮੈਂ ਦੇਖਿਆ ਸੀ, ਅਸੀਂ ਬਾਦਲ ਸਾਹਿਬ ਨੂੰ ਮਿਲਦੇ ਰਹੇ ਆ, ਉਹਨਾਂ ਦੇ ਜ਼ੁਬਾਨੀ ਯਾਦ ਹੁੰਦਾ ਸੀ ਟਿਪਸ ਤੇ, ਆ ਇੱਥੋਂ ਵਾਸਤੇ ਆ ਚਾਹੀਦਾ, ਇੱਥੋਂ ਵਾਸਤੇ ਆ ਚਾਹੀਦਾ। ਇਹਨਾਂ ਨੂੰ ਕੁਝ ਵੀ ਨਹੀਂ ਪਤਾ।
ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ, ਤੁਸੀਂ ਸਮਾਂ ਦਿੱਤਾ।
ਆਪਣੀ ਗਲਤੀ ਨਹੀਂ ਮੰਨਦੇ।
ਬੱਬੀ ਬਾਦਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਬਹਰਹਾਲ ਸਰਕਾਰ ਤਰਫੋਂ ਇਹ ਕਿਹਾ ਜਾ ਰਿਹਾ, ਭਰੋਸਾ ਦਿੱਤਾ ਜਾ ਰਿਹਾ ਹੈ ਔਰ ਪੰਜਾਬ ਖੇਤੀਬਾੜੀ ਮੰਤਰੀ ਵੀ ਕਿਸਾਨਾਂ ਨੂੰ ਇਹੀ ਭਰੋਸਾ ਦੇ ਰਹੇ ਨੇ ਕਿ ਘਬਰਾਉਣ ਦੀ ਲੋੜ ਨਹੀਂ, ਸਰਕਾਰ ਆਪਣੇ ਪੱਧਰ ਤੇ ਹਰ ਕੋਸ਼ਿਸ਼ ਕਰੇਗੀ ਕਿ ਕਿਸਾਨਾਂ ਨੂੰ DAP ਖਾਦ ਦੀ ਸਪਲਾਈ ਦੇ ਵਿੱਚ ਕਮੀ ਨਾ ਆਏ ਔਰ ਕਿਸਾਨਾਂ ਦੇ ਉੱਤੇ ਜੋ ਇਸ ਵੇਲੇ ਸੰਕਟ ਮੰਡਰਾ ਰਿਹਾ ਉਸ ਦੇ ਨਾਲ ਕਿਸਾਨਾਂ ਨੂੰ ਦੋ ਚਾਰ ਨਾ ਹੋਣਾ ਪਏ। ਇਸ ਦੇ ਲਈ ਸਰਕਾਰ ਕੇਂਦਰ ਤੱਕ ਪਹੁੰਚ ਕਰੇਗੀ ਔਰ ਇੱਕ ਵਾਰ ਨਵੇਂ ਸਿਰੇ ਤੋਂ ਜਿਹੜਾ ਇਹ ਚੀਜ਼ ਬਾਰੇ ਦੱਸਿਆ ਜਾਏਗਾ ਕਿ ਜੋ ਘਾਟ ਇਸ ਵੇਲੇ ਸਪਲਾਈ ਦੀ ਹੋ ਰਹੀ ਹੈ ਉਹ ਉਸ ਘਾਟ ਨੂੰ ਜਲਦ ਜਿਹੜਾ ਖਤਮ ਕੀਤਾ ਜਾਏ ਤਾਂ ਜੋ ਕਿਸਾਨਾਂ ਦੇ ਉੱਤੇ ਜੋ ਸੰਕਟ ਇਸ ਵੇਲੇ ਮੰਡਰਾ ਰਿਹਾ ਖਾਦ ਨੂੰ ਲੈ ਕੇ ਉਸ ਨੂੰ ਖਤਮ ਕੀਤਾ ਜਾ ਸਕੇ।